ਤੁਹਾਡਾ ਨਾਮ ਪਹਿਲਾਂ ਜੀ?
ਹਾਂਜੀ, ਮੈਂ ਪ੍ਰਵੀਨ ਕੁਮਾਰ ਫਰੋਮ ਲਾਇਲਪੁਰ ਸਵੀਟਸ। ਮੈਂ ਆਪਣੇ ਸਾਰੇ ਕਸਟਮਰ ਨੂੰ ਨਵਰਾਤਰੇ ਦੀਆਂ ਲੱਖ ਲੱਖ ਵਧਾਈਆਂ, ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਵਾਂ, ਤਾਂ ਕਿ ਮਹਾਮਾਈ ਹਰ ਇੱਕ ਦੇ ਘਰ ਆ ਕੇ ਉਹਨਾਂ ਨੂੰ ਖੁਸ਼ੀਆਂ ਦੇਵੇ ਅਤੇ ਮਹਾਮਾਈ ਦੀ ਕਿਰਪਾ ਨਾਲ ਹਰ ਇੱਕ ਦੇ ਕਾਰੋਬਾਰ 'ਚ ਵਾਧਾ ਹੋਵੇ, ਉੱਨਤੀ ਹੋਵੇ, ਤਰੱਕੀ ਹੋਵੇ ਅਤੇ ਸਾਰੇ ਜਿੰਨੇ ਸਾਡੇ ਕਸਟਮਰ ਨੇ ਸਾਰੇ ਖੁਸ਼ ਰਹਿਣ ਅਤੇ ਉਹਨਾਂ ਨੂੰ ਲੱਖ ਲੱਖ ਵਧਾਈਆਂ।
ਜੀ ਜੀ ਜੀ
ਬਾਕੀ ਅਸੀਂ ਕਿਚਲੂ ਨਗਰ ਇੱਕ ਨਵਰਾਤਰਾ ਥਾਲੀ ਅਤੇ ਨਵਰਾਤਰੇ ਦੇ ਸਨੈਕਸ ਤਿਆਰ ਕੀਤੇ ਨੇ, ਜਿਹੜੇ ਕਿ ਲੋਕ ਬਹੁਤ ਖੁਸ਼ ਹੋ ਕੇ ਉਹਨੂੰ ਪ੍ਰੇਜ਼ ਕਰ ਰਹੇ ਹੈ ਔਰ ਜਿਹੜੇ ਵੀ ਕਸਟਮਰ ਆ ਰਹੇ ਨੇ, ਖਾ ਰਹੇ ਨੇ ਔਰ ਆਪਣੇ ਨਾਲ ਆਪਣੇ ਸੱਜਣਾ ਮਿੱਤਰਾਂ ਨੂੰ ਲਿਆਂਦੇ ਨੇ ਅਤੇ ਬਹੁਤ ਐਪਰੀਸ਼ੀਏਟ ਕਰ ਰਹੇ ਨੇ ਵੀ ਨਵਰਾਤਰਿਆਂ ਦਾ ਜਿਹੜਾ ਹੈਗਾ ਬਹੁਤ ਹੀ ਵਧੀਆ ਰਿਸਪੋਂਸ ਮਿਲ ਰਿਹਾ। ਬਾਕੀ ਜਿਹੜੀ ਨਵਰਾਤਰਾ ਥਾਲੀ, ਸਾਡੀ ਇੱਕ ਸ਼ੋਪ ਮਾਡਲ ਟਾਊਨ ਹੈ। ਮਾਡਲ ਟਾਊਨ ਦੇ ਉੱਤੇ ਨਵਰਾਤਰਾ ਥਾਲੀ ਨਹੀਂ ਹੈਗੀ, ਨਵਰਾਤਰਾ ਸਨੈਕਸ ਹੈਗੇ ਨੇ। ਥਾਲੀ ਜਿਹੜੀ ਹੈਗੀ ਸਾਡੀ ਕਿਚਲੂ ਨਗਰ ਵਾਲੀ ਸ਼ੋਪ 'ਤੇ ਹੈ। ਬਾਕੀ ਸਾਡੀਆਂ ਸਿਰਫ ਦੋ ਸ਼ੋਪਸ ਨੇ, ਇੱਕ ਕਿਚਲੂ ਨਗਰ ਅਤੇ ਇੱਕ ਮਾਡਲ ਟਾਊਨ। ਇਸ ਤੋਂ ਇਲਾਵਾ ਸਾਡੀ ਹੋਰ ਕੋਈ ਲੁਧਿਆਣੇ 'ਚ ਸ਼ੋਪ ਨਹੀਂ ਹੈਗੀ। ਕਿਚਲੂ ਨਗਰ ਅਤੇ ਮਾਡਲ ਟਾਊਨ ਦੋ ਸ਼ੋਪਸ ਹੈ। ਇੱਥੇ ਆਓ, ਵਿਜ਼ਿਟ ਕਰੋ ਅਤੇ ਵਰਾਇਟੀ ਦੇਖੋ ਬਈ ਹਰ ਇੱਕ ਨੂੰ ਬਹੁਤ ਅੱਛੀ ਸਰਵਿਸ ਔਰ ਵਧੀਆ ਬਿਹਤਰੀਨ ਕੁਆਲਿਟੀ ਦਿੱਤੀ ਜਾਏਗੀ।
ਮੈਂ ਪ੍ਰਣਵ ਖਰਬੰਦਾ ਲਾਇਲਪੁਰ ਪਰਿਵਾਰ ਦੀ ਤਰਫ ਤੋਂ ਆਪਣੇ ਕਸਟਮਰ ਅਤੇ ਵਿਊਅਰ ਨੂੰ ਨਵਰਾਤਰੇ ਦੀ ਲੱਖ ਲੱਖ ਵਧਾਈਆਂ ਦਿੰਦਾ ਅਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਮੈਂ ਲਾਇਲਪੁਰ ਸਵੀਟਸ ਕਿਚਲੂ ਨਗਰ ਅਤੇ ਮਾਡਲ ਟਾਊਨ ਦੀ ਤਰਫ ਤੋਂ ਦੱਸਣਾ ਚਾਹੁੰਦਾ ਕਿ ਅਸੀਂ ਨਵਰਾਤਰੇ 'ਚ ਜਿਹੜੀ ਜਿਹੜੀ ਸਵੀਟਸ ਲਾਂਚ ਕੀਤੀ ਹੈਗੀ ਹੈ, ਇੱਕ ਤਾਂ ਹੈ ਮਿਲਕ ਕੇਕ, ਕੇਵਰ ਬਰਫੀ, ਮਿਲਕ ਕੇਕ, ਉਸ ਤੋਂ ਬਾਅਦ ਕਲਾਕੰਦ ਹੈ, ਛੰਨਾ ਮੁਰਗੀ ਹੈ। ਬਾਕੀ ਨਵਰਾਤਰਾ ਸਨੈਕਸ ਹੈਗੇ ਹੈ। ਅਸੀਂ ਸਪੈਸ਼ਲੀ ਹੁਣ ਇਹ ਥਾਲੀ ਵੀ ਨਵੀਂ ਇੰਟਰੋਡਿਊਸ ਕਰ ਰਹੇ ਹਾਂ ਅਤੇ ਤੁਹਾਨੂੰ ਅੱਗੇ ਵੀਡੀਓ ਸ਼ੋਅ ਕਰਾਂਗੇ ਅਤੇ ਜ਼ਰੂਰ ਤੁਸੀਂ ਆਓ, ਟੇਸਟ ਕਰੋ ਅਤੇ ਸਾਨੂੰ ਇਹਦਾ ਰਿਸਪੋਂਸ ਦੱਸੋ, ਫੀਡਬੈਕ ਦਿਓ।
ਠੀਕ ਹੈ ਸਰ।
ਲੁਧਿਆਣਾ ਵਾਸੀ ਕੀ ਮੈਸੇਜ?
ਲੁਧਿਆਣਾ ਵਾਸੀ ਨੂੰ ਬਸ ਇਹੀ ਮੈਸੇਜ ਦਿੰਦੇ ਹਾਂ ਅਸੀਂ, ਜੋ ਵੀ ਮਤਲਬ ਉਹਦੇ 'ਚ ਇੰਗਰੀਡੀਐਂਟਸ ਤੇ ਯੂਜ਼ ਕੀਤੇ ਹੈਗੇ ਆ, ਸਾਰੇ ਅਕੋਰਡਿੰਗ ਟੂ ਨਵਰਾਤਰਾ ਦੇ ਹੈਗੇ ਆ, ਜਿਹਦੇ 'ਚ ਕੁੱਟੂ ਦਾ ਆਟਾ, ਸੈਂਧਾ ਨਮਕ ਤੋਂ ਬਾਕੀ ਜੋ ਜੋ ਆਈਟਮਸ ਐਜ਼ ਪਰ ਨਵਰਾਤਰਾ ਹੁੰਦੀ ਹੈ, ਉਹੀ ਸਭ ਯੂਜ਼ ਕੀਤਾ ਹੈ ਅਤੇ ਪ੍ਰੋਪਰ ਹਾਈਜੀਨ ਨਾਲ ਆਪਾਂ ਉਹਨਾਂ ਨੂੰ ਪ੍ਰੋਪਰ ਪ੍ਰੀਪਰੇਸ਼ਨ ਕਰਦੇ ਹਾਂ। ਜੋ ਸਾਡੇ ਸ਼ੈਫ ਹੈ, ਇਸ ਚੀਜ਼ ਦਾ ਖਾਸ ਕਰ ਧਿਆਨ ਰੱਖਦੇ ਆ ਕਿ ਜੋ ਨਵਰਾਤਰਾ ਦਾ ਸਮਾਨ ਹੋਵੇ, ਉਹ ਪ੍ਰੋਪਰ ਹਾਈਜੀਨ ਨਾਲ ਬਣਿਆ ਹੋਵੇ।
ਥਾਲੀ ਰੇਟ ਕੀ ਰਹੇਗਾ ਜੀ ਥਾਲੀ ਦਾ?
ਸਰ, ਥਾਲੀ ਰੇਟ ਅਸੀਂ ਜੋ ਕੀਤਾ ਹੈਗਾ, ਉਹਦੇ 'ਚ ਹੈਗੀ ਖੀਰ, ਕੇਸਰ ਦੀ ਖੀਰ ਹੈਗੀ ਹੈ, ਆਲੂ ਦੀ ਸਬਜ਼ੀ ਹੈ, ਪਨੀਰ ਮਲਾਈ ਕੋਫਤਾ ਹੈ ਅਤੇ ਇੱਕ ਉਹਦੇ 'ਚ ਨਾਲ ਪੂੜੀਆਂ ਹੈਗੀਆਂ ਅਤੇ ਸੈਲਡ ਰਹੇਗਾ ਅਤੇ ਉਹਦੇ 'ਚ ਆਪਣਾ ਖਿਚੜੀ ਹੈਗੀ ਹੈ ਅਤੇ ਉਹਦਾ ਪ੍ਰਾਈਸ ਅਰਾਊਂਡ ਟੂ ਫਿਫਟੀ ਹੈਗਾ।